ਟਰੱਕ ਵਾਲੇ ਜਮ੍ਹੇ ਰੁਕੇ ਮਾ ਨਿਆ ਫੱਟਾ ਮਾਰੀ ਮੋਟਰ ਐਵੇ ਪੇ ਜਿਹੜੇ ਮੋਟਰ ਐਵੇ ਪੇ ਜੇ ਉਹਨਾਂ ਦੇ ਉੱਤੇ ਮੋਟਰਾਂ ਚੜ੍ਹੇ ਉਹਨਾਂ ਨੇ ਇਮਾਨਦਾਰੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ 35 ਸਾਲਾ ਨੌਜਵਾਨ ਨੂੰ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਆਪਣੇ ਕੰਮ ਤੋਂ ਵਾਪਸ ਪਰਤ ਰਿਹਾ ਸੀ ਤੇ ਪਿੱਛੋਂ ਆਉਂਦੇ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰੀ ਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਖਬਰ ਦਿਲ ਕੰਬਾਉਣ ਵਾਲੀ ਹੈ ਦੋ ਬੱਚਿਆਂ ਦੇ ਪਿਓ ਨੂੰ ਤੇਜ਼ ਰਫ਼ਤਾਰ ਨੇ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਗਈ ਹਿੱਟ ਐਂਡ ਰਨ ਦਾ ਕੇਸ ਹੈ ਜਿੱਥੇ ਟਰੱਕ ਡਰਾਈਵਰ ਮੋਟਰਸਾਈਕਲ ਸਵਾਰ ਨੇ ਟੱਕਰ ਮਾਰ ਕੇ ਫਰਾਰ ਹੋ ਗਿਆ ਮ੍ਰਿਤਕ ਨੌਜਵਾਨ ਹੀਰੋ ਮੋਟਰਸਾਈਕਲ 'ਚ ਕੰਮ ਕਰਦਾ ਸੀ ਤੇ ਸ਼ਾਮ ਨੂੰ ਘਰ ਪਰਤ ਰਿਹਾ ਸੀ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ ਤੇ ਜਦੋਂ ਨੌਜਵਾਨ ਨੂੰ ਟਰੱਕ ਨੇ ਟੱਕਰ ਮਾਰੀ ਤਾਂ ਮੌਕੇ ਤੇ ਲੋਕ ਇਕੱਠੇ ਹੋ ਗਏ ਫੋਰਟਿਸ ਹਸਪੀਟਲ ਉਸ ਨੂੰ ਲੈ ਕੇ ਜਾਇਆ ਗਿਆ ਤਾਂ ਡਾਕਟਰਸ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਜਨੇ ਵਾਲੀ ਚੌਂਕ ਚ ਅੱਡੇ ਜੋ ਸਬਜ਼ੀ ਲੈਣ ਜਾ ਰਿਹਾ ਸੀਗਾ ਜੀ ਤਾਂ ਉੱਥੇ ਕੁਦਰਤੀ ਐਕਸੀਡੈਂਟ ਹੋਇਆ ਇਹ ਦੇਖੇਦੋਂ ਮੈਂ ਐਕਸੀਡੈਂਟ ਹੋਇਆ ਜੀ ਮੈਂ ਦੇਖਿਆ ਉਹ ਦੇਖਿਆ ਵੀ ਉਹ ਬੰਦਾ ਕੌਣ ਆ ਮੈਨੂੰ ਤਾਂ ਪਤਾ ਨਹੀਂ ਸੀ ਇਹ ਕੌਣ ਆ ਉਹ ਜਦੋਂ ਚੱਕ ਉਹਨਾਂ ਨੇ ਸਾਈਡ ਤੇ ਪਾਇਆ ਉਹਨਾਂ ਨੇ ਜਦੋਂ ਹੈਲਮਟ ਲਾਇਆ ਜੀ ਉਹ ਮੇਰਾ ਸਾਡੂ ਸੀਗਾ ਜੀ ਜਦੋਂ ਫਿਰ ਮੈਂ ਦੇਖਿਆ ਮੈਂ ਕਿਹਾ ਇਹ ਤਾਂ ਮੇਰਾ ਸਾਡੂ ਆ ਮੈਂ ਉਹਨਾਂ ਨੂੰ ਕਿਹਾ ਵਾਲੇ ਵਾਲੇ ਮੈਂ ਪਰੇ ਹੋ ਜੋ ਵੀ ਮੈਂ ਲੈ ਕੇ ਜਾਣਾ ਇਹਨੂੰ ਤੇ ਉਹਨਾਂ ਨੇ ਲੋਕਾਂ ਨੇ ਪਹਿਲੇ ਹੀ ਮਤਲਬ ਫੋਨ ਫੋਨ ਕਰਤਾ ਸੀ ਪੁਲਿਸ ਵਾਲਿਆਂ ਨੂੰ ਐਂਬੂਲੈਂਸ ਨੂੰ ਫੋਨ ਕਰਤਾ ਸੀ ਉਹਨਾਂ ਨੇ ਮੇਰੇ ਤੋਂ ਜਾਣ ਤੋਂ ਪਹਿਲਾਂ ਤੇ ਜਦੋਂ ਮੈਂ ਚੱਕਿਆ ਉਹਨਾਂ ਨੂੰ ਜਾ ਕੇ ਮੌਕੇ ਤੇ ਉਹਨਾਂ ਨੂੰ ਐਂਬੂਲੈਂਸ ਚ ਪਾ ਕੇ ਲੈ ਕੇ ਚੱਲੇ ਸੀਗੇ ਇਹ ਐਕਸੀਡੈਂਟ ਕਿੰਨੇ ਵਜੇ ਦਾ ਸਮਾਂ ਤੇ ਕਿਹਦੇ ਨਾਲ ਹੋਇਆ ਸੀ ਇਹ ਸਾਰਾ ਇਹ ਜੀ ਐਕਸੀਡੈਂਟ ਟਰੱਕ ਵਾਲੇ ਨੇ ਹਨ ਨਹੀਂ ਉਹਦੇ ਮਤਲਬ ਸਹੀ ਰਾਹ ਜਾ ਰਹੇ ਸੀ ਆਪਣਾ ਕੰਮ ਤੋਂ ਘਰ ਨੂੰ ਜਾ ਰਹੇ ਸੀਗੇ ਟਰੱਕ ਵਾਲੇ ਨੇ ਮਤਲਬ ਸਿੱਧਾ ਹੀ ਜਾ ਰਿਆ ਸੀ ਉਹਨੇ ਨਾ ਮੂਰੇ ਵਿੱਚ ਕਰ ਲਈ ਇਧਰ ਨੂੰ ਵਿੱਚ ਖਿੱਚ ਲਏ ਉਹਨੂੰ ਉੱਪਰ ਹੀ ਚੜਦਾ ਟਰੱਕ ਵਾਲਾ ਜਮੈਂ ਰੁਕ ਗਿਆ ਮੈਂ ਨੀ ਹਾਕਾ ਮਾਰੀਆ ਮੋਟਰ ਹੈਵੀ ਭੇਜਦੇ ਜਿਹੜੇ ਮੋਟਰ ਹੈਵੀ ਭੇਜੇ ਉਹਨਾਂ ਦੇ ਉੱਤੇ ਮੋਟਰਾਂ ਚੜਾ ਦੇ ਉਹਨਾਂ ਨੇ ਫੈਕਟਰੀ 'ਚ ਵੜ ਗਏ ਸੀਗੇ ਆਪਣੀ ਬੰਦੇ ਕਹਿੰਦੇ ਮੁੰਡੇ ਜਿਹੜੇ ਪਿੱਗੇ ਸੀ ਉਹਨਾਂ ਨੇ ਕੁੰਡਾ ਲਾ ਲਿਆ ਫੈਕਟਰੀ ਵਾਲੇ ਨੇ ਕੁੰਡਾ ਨਹੀਂ ਖੋਲਿਆ ਜੀ ਉਹਨਾਂ ਨੂੰ ਤੇ ਉਦੋਂ ਬਾਅਦ ਮੈਂ ਚੱਕ ਇੱਥੇ ਫੋਟੋਸ ਤੇ ਲਿਆਇਆ ਜੀ ਆਹ ਦੇਖ ਲੋ ਜੀ ਹੁਣ ਉਹਨਾਂ ਦੀ ਕੰਡੀਸ਼ਨ ਦੱਸੀ ਜਾਂਦੇ ਕੰਡੀਸ਼ਨ ਜੀ ਹੁਣ ਕੋਈ ਨਹੀਂ ਹੋ ਕਹਦੇ ਖਤਮ ਹੋ ਗਈ ਕਹਦੇ ਤੇ ਉਹਨਾਂ ਦੇ ਕੋਈ ਬੱਚੇ ਵਗੈਰਾ ਨਹੀਂ ਬੱਚੇ ਹੀ ਛੋਟੇ ਛੋਟੇ ਬੱਚੇ ਨਹੀਂ ਹੁਣ ਕੀ ਮੰਗੀ ਕਰਦਾ ਅਨਜਾਬ ਚਾਹੀਦਾ ਉਹਨੂੰ ਡਰਾਈਵਰ ਤਾਂ ਹੀ ਮੜਨਾ ਚਾਹੀਦਾ ਜਾਨੂੰ ਸੋ ਜਾਦੇ ਨੇ ਡਰਾਈਵਰ ਹੀ ਰੁਕਿਆ ਨਹੀਂ ਉਹ ਤੇ ਜੰਦੀ ਮੌਕੇ ਤੇ ਉਹ ਭੱਜ ਗਈ 1 ਮਿੰਟ ਨਹੀਂ ਉਹਨੇ ਦੇਖ ਕੇ ਰੋਕਈ ਮੋਟਰ ਹੈੱਡ ਵਾਲੇ ਨੇ ਮੂਰੇ ਵੀ ਲਾਏ ਮੋਟਰ ਹੈੱਡ ਦੇ ਵਿੱਚ ਮਾਰਨੇ ਉਹ ਮੋਟਾ ਵੀ ਵਾਰ ਦੇ ਲਏ ਉਹਨੇ ਵੀ ਕਿਹੜੀ ਕੰਪਨੀ ਕੰਟਰਦੀ ਸੀ ਇੱਥੇ ਮੁੰਡੇ ਵਾਲੇ ਹੀ ਫੈਕਟਰੀ ਆ ਪਤਾ ਨਹੀਂ ਕਿਹੜੀ ਆਈ ਘਰ ਜਾ ਰਹੇ ਸੀ ਵਾਪਸ ਜਾ ਰਹੇ ਸੀ ਹਾਂਜੀ ਕੰਮ ਤੋਂ ਘਰ ਨੂੰ ਜਾ ਰਹੇ ਨੇ ਜੀ 5:30 ਵਜੇ ਛੁੱਟੀ ਹੁੰਦੀ ਸੀ ਉਹਨਾਂ ਨੂੰ ਇਹ ਤਾਂ ਸਾਨੂੰ ਫੋਨ ਆਇਆ ਜੀ ਮੈਂ ਫਿਰ ਇੱਥੇ ਆਕੇ ਦੇ ਇੱਥੇ ਹਸਪੀਟਲੇ ਆਕੇ ਪਹੁੰਚਿਆ ਜੀ ਇੱਥੇ ਇਹਨਾਂ ਦੇ ਸਾਧੂ ਸਾਹਿਬ ਨੇ ਇੱਥੋਂ ਚੱਕਿਆ ਚੱਕ ਕੇ ਫੋਟੀ ਹਸਪੀਟਲ ਚ ਲੈ ਕੇ ਆਏ ਨੇ ਜੀ ਹਾਂਜੀ ਜਦੋਂ ਇੱਥੇ ਆਏ ਤਾਂ ਪਤਾ ਲੱਗਿਆ ਵੀ ਇਹ ਬੰਦਾ ਸਪਿਆਰ ਹੋ ਚੁੱਕਾ ਇਹ ਜਿਹਨਾਂ ਦਾ ਚਿਰਨ ਹੋਇਆ ਤੁਹਾਡੀ ਕੀ ਨਾਮ ਸੀ ਮੇਰੇ ਚਾਚਾ ਜੀ ਦੇ ਲੜਕੇ ਸੀਗੇ ਜੀ ਕਿੰਨੀ ਉਮਰ ਰਸੀ ਜਾਰੀ ਉਹਨਾਂ ਦੀ ਉਮਰ ਉਹਨਾਂ ਦੀ 35 ਸਾਲ ਦੀ ਹੈਗੀ ਜੀ ਇੱਥੇ ਕਿਹੋ ਮੈਰਟ ਸੀਗੇ ਜੀ ਦੋ ਬੱਚੇ ਨੇ ਛੋਟੇ ਛੋਟੇ ਇੱਕ ਮੁੰਡਾ ਇੱਕ ਗੁੱਡੀ ਇਹ ਮੈਂ ਕਹਿੰਦਾ ਹੀਰੋ ਸਾਈਕਲ ਦੇ ਵਿੱਚ ਕਰ ਰਹੇ ਨੇ ਇਹਦੀ ਕੰਮ ਅੱਛਾ ਕਿੱਥੋਂ ਘਰ ਵਾਪਸ ਪਰਤ ਰਹੇ ਸੀਗੇ ਹਾਂਜੀ ਹਾਂਜੀ ਸ਼ਾਮ ਨੂੰ ਘਰ ਵਾਪਸ ਪਰਤ ਰਹੇ ਸੀ ਵਾਪਸ ਜੀ ਜਦੋਂ ਇਹ ਟਰੱਕ ਵਾਲੇ ਨਾਲ ਹਾਸਾ ਹੋਇਆ ਉਹ ਟਰੱਕ ਵਾਲੇ ਨੇ ਰੋਕਿਆ ਤਾਂ ਉੱਥੇ ਲੋਕਾਂ ਨੇ ਪੜਿਆ ਨਹੀਂ ਟਰੱਕ ਵਾਲੇ ਨੇ ਰੋਕਿਆ ਜੇ ਟਰੱਕ ਵਾਲਾ ਭਜਾ ਜਾਂਦਾ ਇਹ ਉਹਦਾ ਸਾਧੂ ਸਾਹਿਬ ਦੱਸ ਰਿਹਾ ਵੀ ਮੈਂ ਬਹੁਤ ਹੱਕਾ ਮਾਰੀਆਂ ਨਹੀਂ ਰੁਕਿਆ ਹੈ ਜੀ ਟਰੱਕ ਵਾਲਾ ਮੋਟਰਸਾਈਕਲ ਵੀ ਭੇਜੇ ਬੰਦੇ ਗਏ ਨੇ ਮਗਰ ਚਲੋ ਸਾਨੂੰ ਤਾਂ ਅਏ ਤੇ ਹੀ ਪਤਾ ਲੱਗਿਆ ਜੀ ਇਸ ਗੱਲ ਦਾ ਹਾਂਜੀ ਹਾਂਜੀ 40 40 ਹਸਪੀਟਲ ਵਾਲਿਆਂ ਦਾ ਸਪੈਰ ਦੱਤਾ ਜੀ ਖਤਮ ਆ ਹਾਂਜੀ ਅਨਸਾਹਬ ਕੀ ਚਾਹੁੰਦੇ ਆ ਤੁਹਾਨੂੰ ਸਾਹਬ ਤਾਂ ਇਹ ਚਾਹੁੰਦੇ ਆ ਜੀ ਹੁਣ ਛੋਟੇ ਛੋਟੇ ਬੱਚੇ ਨੇ ਘਰੋਂ ਕੰਮ ਕਰਨ ਆਉਂਦਾ ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਦਾ ਟਰੱਕਾ ਉਹਨਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ ਜੀ ਆਹਦੇ ਤੇ ਸੀਗੇ ਜਦੋਂ ਕਾਰ ਵਾਪਸ ਪਰਤ ਰਹੀ ਸੀ ਉਹ ਮੋਟਰਸਾਈਕਲ ਤੇ ਜਾ ਰਹੇ ਸੀਗੇ ਸਰ ਕਿੰਗ ਆਪਰੇਸ਼ਨ ਗੋਡਿਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਫ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟੈਟਾਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਾਈਫਾਈ ਤੁਸੀਂ ਸਾਨੂੰ ਐਮਾਜ਼ਾਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣਕ ਜੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ